ਜਿਹੜੇ ਲੋਕੀ ਵੇਟ ਕਰਦੇ ਸੀਗੇ ਕਿ ਇਹ ਐਡਾਂ ਪਾਈ ਜਾਂਦੀ ਕਿ ਬਟਾਲੇ 'ਚ ਆ ਗਿਆ ਵੈਡਰਡ ਮੋਲ, ਬਟਾਲੇ 'ਚ ਆ ਗਿਆ ਵੈਡਰਡ ਮੋਲ। ਲੋ ਲਓ ਜੀ, ਹੁਣ ਆ ਗਿਆ, ਤਰੀਕ ਪੱਕੀ ਕਰਤੀ ਆ, ਪੰਦਰਾਂ ਫਰਵਰੀ ਨੂੰ ਓਪਨਿੰਗ ਹੋ ਰਹੀ ਆ, ਦਿਨ ਐਤਵਾਰ, ਛੁੱਟੀਆਂ ਦੇਣਿਆ। ਤੇ ਐਤਕੀ ਛੁੱਟੀ ਤੁਸੀਂ ਕਿੱਥੇ ਮਨਾਉਣੀ ਆ? The Wedred Mall, City Road, Batala.
ਬਿਲਕੁਲ, ਚੈੱਕ ਕਰੋ, ਮਾਲ ਲੱਗਦਾ ਪਿਆ, ਕੋਟ ਪੈਂਟ, ਕੁੜਤੇ ਪਜਾਮੇ, ਸ਼ੇਰਵਾਨੀਆਂ, ਬਾਸਕਟਾਂ। ਲੋ ਤਿਆਰੀ ਫੁੱਲ ਹੈ ਭਾਜੀ, ਪੰਦਰਾਂ ਤਰੀਕ ਨੂੰ ਪਟਾਕੇ ਪੈ ਜਾਣੇ ਆ।
ਪੰਦਰਾਂ ਨੂੰ ਕਰ ਦਿਓਗੇ?
ਭਾਜੀ ਫੁੱਲ ਫਾਇਦੇ ਕਰ ਦਾਂਗੇ, ਉਨੱਤੀ ਸੌ ਪਚਾਨਵੇਂ ਦਾ ਦੋ ਪੀਸ ਤੇ ਸੈਂਤੀ ਸੌ ਸੱਠ ਦਾ ਤਿੰਨ ਪੀਸ ਕਰ ਦਾਂਗੇ।
ਇਹ ਸਾਰੇ ਰੈਕ ਅੱਜ ਰਾਤ ਨੂੰ ਆਪਾਂ ਫੁੱਲ ਕਰ ਦਿੰਨੇ ਆ। ਟਰਬਨ, ਕੋਟ ਪੈਂਟ, ਕੁੜਤੇ ਪਜਾਮੇ, ਸ਼ੇਰਵਾਨੀਆਂ, ਸਾਰਾ ਇੱਕੋ ਸਟੋਰ ਤੇ ਸਮਾਨ ਮਿਲਣਾ ਭਾਜੀ।
ਤਾਂ ਇਹ ਤਾਂ ਨਹੀਂ ਨਵਾਂ ਮਾਲ ਖੋਲ ਲਿਆ, ਪਹਿਲਾਂ ਹੀ ਰੇਟ ਚੱਕ ਦਿਓ।
ਉਹ ਨਾ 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 ਭਾਜੀ, ਅਸੀਂ ਮੱਥਾ ਦੇਖ ਕੇ ਟਿੱਕਾ ਪਹਿਲਾਂ ਹੀ ਨਹੀਂ ਲਾਉਂਦੇ ਸੀ, ਹੁਣ ਤਾਂ ਰੇਟ ਲਿਖ ਲਿਖ ਕੇ ਲਾਤੇ ਆ। ਜੇ ਸੱਤ ਸੌ ਪੰਤਾਲੀ ਰੁਪਏ ਮੀਟਰ ਹੈ, ਦੋ ਸੌ ਪੰਦਰਾਂ ਰੁਪਏ ਮੀਟਰ ਹੈ, ਇੱਕ ਹਜ਼ਾਰ ਰੁਪਏ ਮੀਟਰ, ਸਾਰਾ ਕੁਝ ਲਿਖਿਆ। ਹੁਣ ਆਜੋ ਤੁਹਾਨੂੰ ਮੈਂ ਸੂਟ ਦਿਖਾਣਾ ਵਾ, ਜਿਹੜੀਆਂ ਸੂਟਾਂ ਦੇ ਵਿੱਚ ਭੈਣਾਂ ਦੀਆਂ ਹੁੰਦੀਆਂ ਲੁੱਟਾਂ, ਮੈਂ ਕਹਿੰਦਾ ਜੜੋਂ ਪੱਟ ਦਾਂਗੇ ਲੁੱਟਾਂ।
ਹੂੰ ਹੂੰ
ਲਓ ਜੀ, ਸ਼ੰਕਰ ਕੰਪਨੀ ਦਾ ਪ੍ਰਿੰਟ ਸੂਟ ਤੁਹਾਨੂੰ ਦਵਾਂਗੇ ਸਿਰਫ ਔਰ ਸਿਰਫ ਤਿੰਨ ਸੌ ਰੁਪਏ ਦਾ। ਬਾਜ਼ਾਰਾਂ 'ਚ ਛੇ ਛੇ ਸੌ ਰੁਪਏ ਦਾ ਮਿਲਦਾ, ਲੈ ਜਾਓ ਤਿੰਨ ਸੌ ਰੁਪਏ ਦਾ। ਡਿਜ਼ਾਈਨ ਸਾਰੇ ਮਿਲਣਗੇ, ਕਲਰ ਸਾਰੇ ਮਿਲਣਗੇ, ਜਿਹਦੇ ਤੇ ਉਂਗਲ ਰੱਖੇਗਾ ਉਹੀ ਦੇ ਦਾਂਗੇ।
ਚਲੋ ਜੀ, ਸਟਾਕ ਭਰ ਭਰ ਕੇ, ਟਰੱਕ ਭਰ ਭਰ ਕੇ ਸਟਾਕ ਆ ਗਿਆ। ਇੱਧਰ ਵੀ ਦੇਖ ਲਓ, ਪੂਰੀਆਂ ਤਾਂ ਲੱਗ ਰਹੀਆਂ ਆ। ਜਿੰਨੇ ਤੁਹਾਨੂੰ ਖਾਲੀ ਡੱਬੇ ਦੇਖ ਰਹੇ, ਸਾਰੇ ਭਰ ਦੇਣੇ ਆ। ਸੋ ਪੰਦਰਾਂ ਫਰਵਰੀ ਦਿਨ ਐਤਵਾਰ ਦਾ ਖੁੱਲਣ ਜਾ ਰਿਹਾ ਵੈਡਰੈਡ ਮਾਲ। ਆਹ ਦੇਖੋ ਜੀ। ਸੋ
ਭਾਜੀ S K brand, S K brand print ਸੂਟਾਂ ਦਾ ਨੰਬਰ ਇੱਕ ਬ੍ਰਾਂਡ ਆ। ਜੋ ਅਸੀਂ ਰੇਟ ਦਵਾਂਗੇ, ਜੋ ਕੁਆਲਿਟੀ ਦਵਾਂਗੇ, ਚੈਲੰਜ ਸਟਾਂਪ ਪੇਪਰ ਤੇ ਲਿਖ ਕੇ ਦਵਾਂਗੇ, ਕੋਈ ਨਹੀਂ ਦੇ ਸਕਦਾ।
ਹੂੰ
ਆਹ ਸਾਰਾ ਪ੍ਰਿੰਟ ਸੂਟਾਂ ਨਾਲ ਹੀ ਲੱਦਿਆ ਪਿਆ, ਪ੍ਰਿੰਟਾਂ ਦੇ ਵਿੱਚ ਬਹੁਤ ਵੈਰਾਈਟੀ ਆ, ਪਰ ਸੂਟ ਦੁਪੱਟੇ ਦੀ ਜੇ ਮੈਂ ਗੱਲ ਕਰਾਂ, ਹਰਪ੍ਰੀਤ ਦੀ ਬੈਕ ਸਾਈਡ ਤੇ ਪੰਜ ਸੌ ਨੜਿਨਵੇਂ ਤੋਂ ਸ਼ੁਰੂ ਆ। ਆਹ ਚੈੱਕ ਕਰੋ ਜੀ, ਸੂਟ ਨਾਲ ਦੁਪੱਟਾ ਪਿਓਰ ਮਸਲੀਨ ਦਾ ਪੰਜ ਸੌ ਨੜਿਨਵੇਂ ਰੁਪਏ। ਲੋ ਚੈਲੰਜ ਕਰਦਾ ਭਾਜੀ, ਕੋਈ ਨਹੀਂ ਦੇ ਸਕਦਾ।
ਭਾਜੀ, ਪੰਜ ਸੌ ਨੜਿਨਵੇਂ ਤੁਹਾਨੂੰ ਇਹ ਵਾਲੇ ਸੂਟ ਮਿਲਨੇ, ਮੈਚਿੰਗ ਪ੍ਰਿੰਟਡ। ਇੱਧਰ ਦਿਖਾ ਰਹੇ ਹੋਰ ਕੁਆਲਿਟੀ।
ਭਾਜੀ ਸਾਢੇ ਛੇ ਸੌ ਦੇ ਵਿੱਚ ਫੈਂਡੀ ਸੂਟ ਦੇ ਦਾਂਗੇ, ਫੈਂਡੀ ਦੁਪੱਟਾ ਲਾ ਕੇ ਸਾਢੇ ਛੇ ਸੌ 'ਚ। ਕੋਈ ਦੇ ਕੇ ਦਿਖਾਵੇ ਭਾਜੀ ਜੋ ਅਸੀਂ ਰੇਟ ਦੇ ਦਿੰਦੇ ਆ। ਔਰ ਉਹ ਵੱਡੀ ਗੱਲ ਇਹ ਸੁਣ ਲਓ, ਕੱਲੀ ਵੀਡੀਓ ਤੇ ਨਹੀਂ ਬੋਲ ਰਿਹਾ, ਰੇਟ ਉੱਤੇ ਲਿਖ ਕੇ ਲਾਏ ਆ ਛੇ ਸੌ ਉਣੰਜਾ ਰੁਪਏ, ਇੱਕ ਰੁਪਈਆ ਹੋਰ ਘੱਟ ਲੈ ਲਾਂਗੇ।
ਹੂੰ
ਪੂਰਾ ਗਲਾਸ ਔਰਗੈਂਜਾ ਦਾ ਸੂਟ ਹੈ, ਸ਼ਰਟ ਚੈੱਕ ਕਰੋ, ਕਿਸੇ ਬੁਟੀਕ ਵਾਲੀ ਕੋਲ ਚਲੀ ਜਾਓ ਛੇ ਹਜ਼ਾਰ ਰੁਪਏ ਇਕੱਲਾ ਕਢਾਈ ਦਾ ਲਊਗੀ, ਪਰ ਅਸੀਂ ਸੂਟ ਨਾਲ ਦਵਾਂਗੇ, ਦੁਪੱਟਾ ਨਾਲ ਦਵਾਂਗੇ, ਬਾਟਮ ਵਰਕ ਕਰਕੇ ਦਵਾਂਗੇ।
ਕੀ ਬਾਤ।
ਭਾਜੀ ਵੈਡਰੈਡ ਮਾਲ ਦਾ ਲੋਗੋ, ਬਟਾਲੇ ਦਾ ਐਡਰੈਸ ਆਹ ਚੈੱਕ ਕਰੋ, ਚੌਦਾਂ ਸੌ ਨੜਿਨਵੇਂ ਦਾ। ਲਓ
ਪਰ ਇਹ ਤਾਂ ਬਾਜ਼ਾਰ 'ਚ ਬਾਈ ਘੱਟੋ ਘੱਟ ਡਬਲ ਰੇਟ ਲਾ ਲਾ, ਘੱਟੋ ਘੱਟ ਤਿੰਨ ਹਜ਼ਾਰ ਦਾ ਸੂਟ ਤੁਹਾਨੂੰ ਬਾਜ਼ਾਰ 'ਚ ਮਿਲੇਗਾ ਬਟੀਕਾਂ ਵਾਲਾ।
ਭਾਜੀ ਮਿਲਦਾ ਵਾ, ਪਰ ਵੈਡਰੈਡ ਮਾਲ ਦੀ ਕੋਈ ਰੀਸ ਨਹੀਂ ਕਰ ਸਕਦਾ, ਬਰਾਬਰੀ ਕਰਨ ਦੀ ਦੂਰ ਦੀ ਗੱਲ ਆ।
ਸੋ ਲਓ ਜੀ, ਤੁਹਾਨੂੰ ਪਹਿਲਾਂ ਹੀ ਆਫਰ ਦੇ ਦਿੱਤੀ ਹੈ ਕਿ ਹਾਲੇ ਸ਼ੋਰੂਮ ਓਪਨ ਹੋ ਰਿਹਾ ਐਤਵਾਰ ਦਿਨ, ਐਤਵਾਰ ਪੰਦਰਾਂ ਫਰਵਰੀ, ਚੇਤਾ ਰੱਖੋ, City Road ਬਟਾਲਾ।
ਓਏ ਭਾਜੀ ਹਲੇ ਮੁੱਕਿਆ ਨਹੀਂ।
ਹਾਂ
ਦੋ ਲੱਖ ਵਾਲੀ ਦਾਜਵਰੀ ਇੱਕ ਲੱਖ 'ਚ, ਇੱਕ ਲੱਖ ਵਾਲੀ ਦਾਜਵਰੀ ਪੰਜਾਹ ਹਜ਼ਾਰ 'ਚ, ਪੰਜਾਹ ਹਜ਼ਾਰ ਵਾਲੀ ਦਾਜਵਰੀ ਪੱਚੀ ਹਜ਼ਾਰ 'ਚ ਦਵਾਂਗੇ, ਚੈਲੰਜ ਆ। ਆਹ ਚੈੱਕ ਕਰੋ ਭਾਜੀ, ਰਾਇਲ ਕਲਾਸ ਚੀਜ਼ਾਂ, ਜਿਹੜੇ ਐਨ ਆਰ ਆਈ ਭੈਣ ਭਰਾ ਕਹਿੰਦੇ ਆ, ਨਵੇਂ ਆ ਸੂਟ ਆ, ਇੱਕਦਮ ਲਫਾਫਾ ਪੈਕ ਆ, ਕਾਰੀਗਰ ਤੋਂ ਸਿੱਧਾ ਆਏ ਆ।
ਆਹਾ
ਭਾਜੀ ਲਹਿੰਗੇ ਤੋਂ ਵੀ ਹੈਵੀ ਸੂਟ ਆ, ਤੁਸੀਂ ਚੈੱਕ ਕਰੋ, ਹੈਂਡ ਵਰਕ, ਬਾਜੂ ਪਹੁੰਚੇ ਬਣੇ ਵੇ ਤੇ ਦੁਪੱਟੇ ਤੇ ਕੰਮ ਤੁਸੀਂ ਚੈੱਕ ਕਰੋ ਕਿਆ ਚੀਜ਼ਾਂ ਵਾ। ਤੁਸੀਂ ਰੈੱਡ ਦੇ ਵਿੱਚ ਸਾਡੇ ਕੋਲ ਕਿੰਨੇ ਡਿਜ਼ਾਈਨ ਆ, ਕਿੰਨੇ ਕਲਰ ਆ, ਕਿੰਨੀ ਵੈਰਾਈਟੀ ਆ। ਅਗਰ ਤੁਸੀਂ ਇਕੱਲੇ ਮਜੰਟਾ ਕਲਰ 'ਚ ਹੀ ਲੈਣਾ ਭਾਜੀ, ਮਜੰਟਾ ਚੈੱਕ ਕਰੋ, ਪੰਜ ਹਜ਼ਾਰ ਤੋਂ ਲੈ ਕੇ ਸਾਡੇ ਕੋਲ ਤੀਹ ਹਜ਼ਾਰ ਤੱਕ ਦੇ ਲਗਜ਼ਰੀ ਸੂਟ ਆ। ਦੇਖੋ ਜੀ, ਪੀਚ ਕਲਰ ਦਾ ਲਹਿੰਗਾ ਪੂਰਾ ਦਬਕਾ ਵਰਕ ਹੋਇਆ ਤੇ ਦੇਖੋ ਰੈੱਡ ਕਲਰ ਦੇ ਹੈਵੀ ਲਹਿੰਗੇ ਆ ਚੁੱਕੇ ਸਾਡੇ ਕੋਲੇ।
ਆ ਆ ਬਸ ਆ ਦੋ ਲਹਿੰਗੇ ਹੀ ਤੁਹਾਡੇ ਕੋਲ।
ਉਹ ਭਾਜੀ ਸ਼ਦਾਈ ਹੋ ਗਏ ਉਹ, ਉਧਰ ਨਿਗਾਹ ਮਾਰੋ, ਟਰੱਕ ਭਰ ਕੇ ਆਇਆ ਲਹਿੰਗਿਆਂ ਦਾ। ਆਹ ਚੈੱਕ ਕਰੋ, ਕੱਲੇ ਰੈੱਡ ਮਹਿਰੂਨ ਨਹੀਂ, ਕਾਪਰ ਕਲਰ ਚਾਹੀਦਾ ਵਾ ਤੁਹਾਨੂੰ, ਪਿੰਕ ਪੀਚ ਚਾਹੀਦਾ ਵਾ ਤੁਹਾਨੂੰ, ਲਾਲ ਰੰਗ 'ਚ ਦਬਕਾ ਵਰਕ ਚਾਹੀਦਾ, ਡਬਲ ਡਬਲ ਦੁਪੱਟੇ, ਚੋਲੀਆਂ ਸਟਿਚ, ਕੋਈ ਖਰਚਾ ਨਹੀਂ, ਲੈ ਜਾਓ, ਵਿਆਹ ਭੁਗਤਾਓ, ਭਲਾ ਦੀ ਰੈਂਟ ਤੇ ਵੀ ਲੈ ਜਾਓ, ਉਹ ਵੀ ਮਿਲ ਜੂਗਾ।
ਆਹਾਂ। ਆ ਲੋ,
ਉਰੇ ਆ ਜਾਓ।
ਆ ਕਿਹੜੀ ਗੁਫਾ 'ਚ ਵੜ ਜਾਂਦੇ ਹੋ?
ਉਹ ਭਾਜੀ ਗੁਫਾ ਨਹੀਂ, ਇਹ ਲਹਿੰਗਿਆਂ ਦਾ ਸਮੁੰਦਰ ਆ। ਆਹ ਚੈੱਕ ਕਰੋ, ਆਹ ਦੇਖੋ ਬੇਬੀ ਡੋਲ ਵਾਲੀਆਂ ਡਰੈਸਾਂ ਆ ਗਈਆਂ ਭਾਜੀ।
ਓਏ ਹੋਏ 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 ਹੋਏ,
ਆਹ ਚੈੱਕ ਕਰੋ, ਦੇਖੋ ਗਾਊਨ ਕਿੰਨੇ ਸਟਾਈਲਿਸ਼ ਆ ਚੁੱਕੇ ਆ, ਨਵੇਂ ਪੀਸ ਹੈ, ਇੱਕਦਮ ਗਰਮਾ ਗਰਮ ਸਟਾਕ ਆ। ਹੱਥ ਲਾਈ ਵੀਰੇ, ਤੱਤਾ ਵਾ, ਧਿਆਨ ਨਾਲ।
ਹਾਏ ਤੱਤਾ।
ਆਏ ਆ ਮੈਂ ਕਹਿੰਦਾ ਚੰਡੀਗੜ੍ਹ, ਮੋਹਾਲੀ, ਦਿੱਲੀ ਸਭ ਫੇਲ ਹੋ ਜਾਣਗੇ, ਬਟਾਲੇ ਸ਼ਹਿਰ ਦੇ ਵਿੱਚ ਲਗਜ਼ਰੀ ਚੀਜ਼ਾਂ ਆ ਚੁੱਕੀਆਂ।
ਆ ਚੈੱਕ ਕਰੋ ਖੋਲ ਕੇ, ਤੁਹਾਨੂੰ ਇਹੋ ਜਿਹੇ ਤੁਹਾਨੂੰ ਲਹਿੰਗੇ ਗਾਊਨ ਖੋਲ ਖੋਲ ਕੇ ਦਿਖਾਉਣੇ ਆ। ਇਹਨੂੰ ਕਹਿੰਦੇ ਪਰੀਆਂ ਵਾਲੀਆਂ ਡਰੈਸਾਂ ਆ। ਪਿੱਛੇ ਇਹਨੂੰ ਫੇਰੀ ਟੇਲ ਚੱਲ ਬਣਿਆ ਹੋਇਆ। ਸੋ ਇਹੋ ਜਿਹੀਆਂ ਵਧੀਆ ਵਧੀਆ ਗਾਊਨ ਤੁਹਾਨੂੰ ਸਿਰਫ ਮਿਲਦੇ ਆ ਜੀ City Road ਬਟਾਲਾ। ਆ ਦਿਖਾਓ ਭਾਜੀ।
ਆਹ ਚੈੱਕ ਕਰੋ ਭਾਜੀ, ਦੇਖੋ ਕਨਸੈਪਟ ਕਿੰਨਾ ਜ਼ਬਰਦਸਤ ਆ, ਪੂਰੀ ਆ ਡਰੈਸ ਬਣੀ ਵੀ ਆ ਵਨ ਪੀਸ, ਉਹਦੇ ਨਾਲ ਭਾਜੀ ਆ ਜੈਕਟ ਦੇਖੋ ਕਿੰਨੀ ਹੈਵੀ ਵਰਕ ਕੀਤੀ ਜੈਕਟ, ਨਵੇਂ ਸਟਾਈਲਿਸ਼ ਪੀਸ ਆ ਭਾਜੀ, ਲਗਜ਼ਰੀ ਆਈਟਮ ਆ ਚੁੱਕੀਆਂ ਵਾ।
ਹੂੰ
ਲਹਿੰਗੇ, ਸ਼ਰਾਰੇ, ਗਰਾਰੇ ਇੰਨੇ ਕੇ ਜ਼ਿਆਦਾ ਆ ਚੁੱਕੇ ਆ, ਇੰਨੀ ਕਿ ਵੈਰਾਈਟੀ ਆ ਚੁੱਕੀ ਆ, ਤੁਸੀਂ ਕਹਿਣਾ ਮੈਂ ਆ ਵੀ ਲੈਣਾ, ਮੈਂ ਉਹ ਵੀ ਲੈਣਾ, ਮੈਂ ਆ ਵੀ ਲੈਣਾ ਤੇ ਮੈਂ ਉਹ ਵੀ ਲੈਣਾ।
ਮੈਂ ਪਰ ਰੇਟਾਂ ਦਾ ਵੀ ਦੱਸ ਦੋ ਨਾ, ਐਵੇਂ ਨਾ ਵੀ ਰੇਟ ਦੀ ਹੱਥ ਲਾ ਕੇ ਭਾਜੀ ਕਿ ਨਹੀਂ ਭਾਜੀ ਸਾਡੀ ਗੱਲ ਨਹੀਂ ਬਣਦੀ ਇਹਦੇ ਤੇ।
ਭਾਜੀ ਭਾਜੀ ਇਹ ਡਰੈਸ ਕਿੰਨੇ ਦੀ ਹੋਣੀ ਘੱਟੋ ਘੱਟ ਬਾਜ਼ਾਰ 'ਚ ਦੱਸੋ ਕਿੰਨੇ ਦੀ ਮਿਲਦੀ ਆ?
ਭਾਜੀ ਘੱਟੋ ਘੱਟ ਤੀਹ ਹਜ਼ਾਰ, ਪੱਚੀ ਹਜ਼ਾਰ।
ਭਾਜੀ ਆ ਰੇਟ ਚੈੱਕ ਕਰੋ, ਪੰਦਰਾਂ ਹਜ਼ਾਰ ਇੱਕ ਸੌ ਤੇ ਅਠਾਨਵੇਂ ਰੁਪਏ ਦੀ ਡਰੈਸ ਆ। ਚੈਲੰਜ ਕਰਕੇ ਕਹਿੰਦੇ ਆ ਕੋਈ ਰੈਂਟ ਤੇ ਨਹੀਂ ਦੇ ਸਕਦਾ, ਅਸੀਂ ਮੁੱਲ ਦੇ ਦੇਣੀ ਹੈ।
ਕਿਆ ਬਾਤ ਹੈ।
ਚੱਕੋ ਭਾਜੀ, ਨਗ ਬਣ ਕੇ ਆ ਚੁੱਕਿਆ। ਦੇਖੋ ਕਿਸੇ ਤੇ ਚਾਰ ਸੌ ਪੀਸ ਹੈ, ਪੰਜ ਸੌ ਪੀਸ ਹੈ, ਇਹ ਤਾਂ ਗੱਡੀਆਂ ਆ ਰਹੀਆਂ, ਹਰ ਇੱਕ ਦੇ ਵਿੱਚ ਪੰਜ ਪੰਜ ਛੇ ਛੇ ਪੀਸ ਹੈ। ਹਲੇ ਗੱਲ ਮੁੱਕੀ ਨਹੀਂ ਸੱਜਣਾ, ਨੇੜੇ ਆ ਜਾ ਮਾੜਾ ਜਾ। ਆਹ ਚੈੱਕ ਕਰ, ਗੁਫਾ ਉੱਥੋਂ ਸ਼ੁਰੂ ਹੋਈ ਆ ਤੇ ਮੁੱਕੀ ਨਹੀਂ ਆ। ਆਹ ਚੈੱਕ ਕਰ, ਸਟਾਕ ਚੈੱਕ ਕਰ ਲਹਿੰਗਿਆਂ ਦਾ ਭਾਜੀ, ਉੱਥੋਂ ਲੈ ਕੇ ਇੱਥੋਂ ਤੱਕ ਕੋਕੇ ਜੜੇ ਪਏ ਆ ਜੜੇ। City Road ਬਟਾਲਾ, ਪੰਦਰਾਂ ਤਰੀਕ ਦਿਨ ਐਤਵਾਰ, ਸਵੇਰੇ ਦਸ ਵੱਜ ਕੇ ਇੱਕ ਮਿੰਟ ਤੇ ਕੰਮ ਸ਼ੁਰੂ।
ਪੰਦਰਾਂ ਤਰੀਕ ਦਿਨ ਐਤਵਾਰ ਨੂੰ ਪਹੁੰਚਣਾ ਜੀ City Road ਬਟਾਲਾ, ਜਿੱਥੇ ਕਿ ਵੈਡਰਡ ਮਾਲ ਦੀ ਓਪਨਿੰਗ ਹੋਣ ਜਾ ਰਹੀ, ਜਿੱਥੇ ਕਿ ਤੁਹਾਨੂੰ ਲਹਿੰਗੇ, ਸ਼ਰਾਰੇ, ਗਰਾਰੇ, suit, coat pant, pant shirt, jeans top ਦੇ ਨਾਲ ਨਾਲ ਹਰ ਇੱਕ ਰੈਡੀਮੇਡ ਵੀ ਮਿਲੇਗਾ। ਸੋ ਤੁਸੀਂ ਆਉਣਾ ਕਿੱਥੇ ਆ ਜੀ? Wedred Mall, City Road, Batala.